ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। PSTET 1 2 ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਆਪਾਂ ਡਿਸਕਸ ਕਰ ਰਹੇ ਸੀ ਸਿਗਮੰਡ ਫਰਾਇਡ ਦੀ ਥਿਊਰੀ। ਜਿਹੜੇ ਵਿਦਿਆਰਥੀ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਦੇ ਜਿਹੜੀਆਂ ਅਪਲੋਡ ਵੀਡੀਓ ਨੇ ਔਰ ਇਸ ਦਾ ਜਿਹੜਾ ਪਾਰਟ 1 ਹੈ, ਜਿਸ ਦੇ ਵਿੱਚ ਅਸੀਂ ਜਿਹੜਾ ਹੈ ਚੇਤਨ, ਅਵਚੇਤਨ ਤੇ ਚੇਤਨ ਮਨ ਨੂੰ ਪੂਰੀ ਤਰ੍ਹਾਂ ਜਿਹੜਾ ਡਿਸਕਸ ਕਰਕੇ ਅਪਲੋਡ ਵੀਡੀਓ ਕੀਤੀ ਹੋਈ ਹੈ, ਉਹ ਦੇਖ ਕੇ ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ। ਔਰ ਇਸ ਦੇ ਨਾਲ ਹੀ ਤੁਹਾਨੂੰ ਚਾਈਲਡ ਡਿਵੈਲਪਮੈਂਟ ਦੀਆਂ, SST ਦੀਆਂ, ਵਾਤਾਵਰਨ ਦੀਆਂ ਔਰ ਪੰਜਾਬੀ ਵਿਆਕਰਨ ਦੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਬਿਲਕੁਲ ਸਿਲੇਬਸ ਦੇ, PSTET ਦੇ ਸਿਲੇਬਸ ਦੇ ਅਕੋਰਡਿੰਗ ਮਿਲ ਜਾਣਗੀਆਂ ਔਰ ਬਹੁਤ ਸਾਰੇ ਪ੍ਰੈਕਟਿਸ ਸੈੱਟ ਵੀ ਮਿਲ ਜਾਣਗੇ, ਜਿਨ੍ਹਾਂ ਦੀ ਹੈਲਪ ਨਾਲ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਉਹ ਕਰ ਸਕਦੇ ਹੋ। ਸੋ ਆਪਾਂ ਥੋੜ੍ਹਾ ਜਿਹਾ ਬਰੀਫਲੀ ਡਿਸਕਸ ਕਰ ਰਹੇ ਹਾਂ ਕਿ ਸਿਗਮੰਡ ਫਰਾਇਡ ਨੇ ਸਾਨੂੰ ਜਿਹੜੀ ਥਿਊਰੀ ਦਿੱਤੀ ਹੈ, ਮਨੋ ਵਿਸ਼ਲੇਸ਼ਣਵਾਦ ਦੀ ਦਿੱਤੀ ਹੈ ਜੀ। ਉਹਨਾਂ ਦੇ ਦਿਮਾਗ ਦੀ ਇਹ ਉਪਜ ਹੈ ਸਾਈਕੋ ਐਨਾਲਾਈਜ਼ ਔਰ ਉਹ ਆਸਟਰੀਆ ਦੇ ਮਨੋਵਿਗਿਆਨੀ ਸੀ ਔਰ ਉਹਨਾਂ ਨੇ ਮਨ ਨੂੰ ਜਿਹੜਾ ਹੈ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੈ। ਪਹਿਲੀ ਵੰਡ ਜਿਹੜੀ ਕੀਤੀ ਹੈ ਚੇਤਨ ਅਵਚੇਤਨ, ਕੌਂਸ਼ੀਅਸ, ਸਬ ਕੌਂਸ਼ੀਅਸ ਔਰ ਅਚੇਤਨ ਅਨਕੌਂਸ਼ੀਅਸ ਦੇ ਵਿੱਚ। ਔਰ ਇਸ ਦੇ ਵਿੱਚ ਕੀ ਹੈ ਜੀ? ਚੇਤਨ ਮਨ ਦੇ ਵਿੱਚ ਜੋ ਵੀ ਆਪਾਂ ਐਟ ਪ੍ਰੈਜ਼ੈਂਟ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਲਿਖ ਰਹੇ ਹਾਂ, ਖਾ ਰਹੇ ਹਾਂ, ਪੀ ਰਹੇ ਹਾਂ, ਉਹ ਸਾਰਾ ਕੁਝ ਚੇਤਨ ਮਨ ਦੇ ਵਿੱਚ ਚੇਤਨਤਾ ਦੇ ਨਾਲ ਜਾਗਰੂਕ ਹੋ ਕੇ ਕਰ ਰਹੇ ਹਾਂ, ਉਹ ਚੇਤਨ ਮਨ ਹੈ ਜੀ। ਅਵਚੇਤਨ ਮਨ ਕੀ ਹੈ? ਜਿੱਥੇ ਸੂਚਨਾਵਾਂ ਦਾ ਭੰਡਾਰ ਕਰਦੇ ਹਾਂ ਜੀ ਆਪਾਂ। ਕੋਈ ਵੀ ਚੀਜ਼ ਹੈ ਜਿਹੜੀ ਆਪਾਂ ਥੋੜ੍ਹੀ ਦੇਰ ਲਈ ਭੁੱਲ ਜਾਂਦੇ ਹਾਂ। ਉਦਾਹਰਨ ਲਈ ਆਪਾਂ ਕੋਈ ਆਪਣਾ ਚਸ਼ਮਾ ਜਾਂ ਆਪਾਂ ਪੜ੍ਹਾਈ ਕਰ ਰਹੇ ਹਾਂ ਹੁਣ ਔਰ ਜਿਵੇਂ ਜਿਵੇਂ ਆਪਾਂ ਅੱਗੇ ਕਰਦੇ ਜਾਂਦੇ ਹਾਂ ਤਾਂ ਮਤਲਬ ਐਂ ਲੱਗਦਾ ਕਿ ਪਿਛਲਾ ਜਿਹੜਾ ਹੈ ਭੁੱਲ ਗਏ ਹਾਂ, ਬਟ ਜਦੋਂ ਐਗਜ਼ਾਮ ਦੇ ਵਿੱਚ ਆਪਾਂ ਬੈਠਦੇ ਹਾਂ ਤਾਂ ਸਾਰਾ ਕੁਝ ਆਪਣਾ ਫਿਰ ਚੇਤਨ ਮਨ ਦੇ ਵਿੱਚ ਆ ਜਾਂਦਾ ਹੈ। ਸੋ ਸੂਚਨਾਵਾਂ ਅਸੀਂ ਇਸ ਦੇ ਵਿੱਚ ਅਵਚੇਤਨ ਮਨ ਦੇ ਵਿੱਚ ਭੰਡਾਰ ਕਰਦੇ ਹਾਂ। ਔਰ ਅਚੇਤਨ ਕੀ ਹੈ ਜੀ? ਅਨਕੌਂਸ਼ੀਅਸ ਮਾਈਂਡ, ਜਿਸ ਦੇ ਵਿੱਚ ਸਾਡੀਆਂ ਸਾਰੀਆਂ ਦੱਬੀਆਂ ਹੋਈਆਂ ਇੱਛਾਵਾਂ ਹਨ। ਔਰ ਨੀਚੇ ਜਿਹੜੀ ਵੰਡ ਕੀਤੀ ਹੈ ਉਹਨਾਂ ਨੇ, ਜਿਹੜੀ ਤੁਲਨਾ ਕੀਤੀ ਹੈ ਸਾਡੇ ਮਨ ਦੀ, ਉਹ ਕੀਤੀ ਹੈ ਉਹਨਾਂ ਨੇ ਇੱਕ ਬਰਫ਼ ਦੇ ਪਹਾੜ ਦੇ ਨਾਲ, ਜੋ ਕਿ ਪਾਣੀ ਦੇ ਵਿੱਚ ਤੈਰਦਾ ਹੋਇਆ ਹੈ ਔਰ ਇਸ ਦਾ ਜਿਹੜਾ ਉੱਪਰਲਾ ਹਿੱਸਾ ਹੈ 1/10, ਇਹ ਹੈ ਜੀ ਸਾਡਾ ਚੇਤਨ ਮਨ। ਔਰ 9/10 ਕੀ ਹੈ ਜੀ? ਸਾਡਾ ਅਨਕੌਂਸ਼ੀਅਸ, ਅਚੇਤਨ ਮਨ। ਅਚੇਤਨ ਮਨ 9/10 ਹੈ ਔਰ ਇਸ ਦੀ ਜਿਹੜੀ ਵਿਚਲੀ ਸਤ੍ਹਾ ਹੈ ਉਹ ਹੈ ਜੀ ਅਵਚੇਤਨ ਮਨ ਜਾਂ ਜਿਹਨੂੰ ਅਰਧ ਚੇਤਨ ਮਨ ਜਾਂ ਸਬ ਕੌਂਸ਼ੀਅਸ ਮਾਈਂਡ ਕਿਹਾ ਜਾਂਦਾ। ਸੋ ਅੱਗੇ ਆਪਾਂ ਡਿਸਕਸ ਕਰਾਂਗੇ ਜੀ id, ਈਗੋ ਤੇ ਸੁਪਰ ਈਗੋ ਕੀ ਹੈ ਜੀ। ਸੋ ਸਭ ਤੋਂ ਪਹਿਲਾਂ ਹੈ ਜੀ ਇਡ। ਇਸ ਦੇ ਵਿੱਚ ਹੈ ਜੀ ਮਨੁੱਖ ਵਿੱਚ ਪਸ਼ੂ ਪ੍ਰਤੀਨਿਧਤਾ ਕਰਦੀ ਹੈ ਔਰ ਅਚੇਤਨ ਮਨ ਦੇ ਵਿੱਚ ਹੁੰਦੀ ਹੈ। ਸੋ ਸਾਡਾ ਜਿਹੜਾ ਸਬ ਕੌਨਸ਼ੀਅਸ ਮਾਈਂਡ ਹੈ, ਉਸ ਦੇ ਵਿੱਚ ਹੁੰਦੀ ਹੈ ਇਹ, ਔਰ ਇਹ ਵਿਅਕਤੀ ਦੀ ਮਾਨਸਿਕ ਊਰਜਾ ਅਤੇ ਸਾਰੀ ਸੁਭਾਵਿਕ ਊਰਜਾ ਦਾ ਸੋਮਾ ਹੁੰਦੀ ਹੈ। ਇਹ ਜਨਮ ਦੇ ਸਮੇਂ ਤੋਂ ਹੀ ਮੌਜੂਦ ਹੁੰਦੀ ਹੈ ਅਤੇ ਇਸ ਵਿੱਚ ਵਿਗੜੇ ਹੋਏ ਬੱਚੇ ਦੇ ਸਾਰੇ ਗੁਣ ਹੁੰਦੇ ਹਨ, ਜੋ ਚਾਹੁੰਦਾ ਹੈ ਮਿਲ ਜਾਣਾ ਚਾਹੀਦਾ ਹੈ। ਸੋ ਇਡ ਕੀ ਹੈ ਜੀ? ਇੱਕ ਵਿਗੜੇ ਹੋਏ ਜਵਾਕ ਦੇ ਵਾਂਗੂ, ਬੱਚੇ ਦੇ ਵਾਂਗੂ, ਜੋ ਵੀ ਇਹ ਚਾਹੁੰਦੀ ਹੈ, ਮੰਗ ਕਰਦੀ, ਉਹ ਇਸ ਨੂੰ ਮਿਲਣਾ ਚਾਹੀਦਾ ਹੈ। ਉਦਾਹਰਨ ਲਈ ਛੋਟਾ ਬੱਚਾ ਜੇਕਰ ਦੁੱਧ ਲਈ ਰੋ ਰਿਹਾ ਤਾਂ ਉਸ ਨੂੰ ਦੁੱਧ ਚਾਹੀਦਾ ਹੈ। ਔਰ ਅੱਗੇ ਹੈ ਜੀ, ਸਵਾਰਥੀ ਅਤੇ ਅਨੈਤਿਕ ਹੁੰਦੀ ਹੈ। ਜਿਹੜੀ ਇਡ ਹੈ ਉਹ ਸਵਾਰਥੀ ਹੁੰਦੀ ਹੈ ਤੇ ਅਨੈਤਿਕ ਹੁੰਦੀ ਹੈ, ਨੈਤਿਕਤਾ ਦੇ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ। ਇਹ ਕਿਸੇ ਅਸਲੀਅਤ ਨੂੰ ਨਹੀਂ ਜਾਣਦੀ, ਕਿਸੇ ਨਿਯਮ ਦੀ ਪਾਲਣਾ ਨਹੀਂ ਕਰਦੀ, ਸਿਰਫ ਆਪਣੀਆਂ ਜ਼ਰੂਰਤਾਂ ਅਤੇ ਇੱਛਾਵਾਂ ਦੀ ਪੂਰਤੀ ਦੇ ਉੱਪਰ ਧਿਆਨ ਕੇਂਦਰਿਤ ਕਰਦੀ ਹੈ। ਇਹ ਆਨੰਦ ਦੇ ਸਿਧਾਂਤ ਤੇ ਕੰਮ ਕਰਦੀ ਹੈ। ਅੱਗੇ ਹੈ ਜੀ, ਸ਼ਿਸ਼ੂ ਅਵਸਥਾ ਦੇ ਵਿੱਚ ਹੁੰਦੀ ਹੈ। ਸੋ ਇਹ ਜਿਹੜੀ ਇਡ ਹੈ, ਇਹ ਸ਼ਿਸ਼ੂ ਅਵਸਥਾ ਦੇ ਵਿੱਚ ਹੁੰਦੀ ਹੈ ਫਰਾਇਡ ਦੇ ਅਨੁਸਾਰ, ਔਰ ਇਸ ਨੂੰ ਜਿਹੜਾ ਹੈ ਸੁਖਵਾਦੀ ਸਿਧਾਂਤ, ਇੱਛਾਵਾਂ ਦੀ ਜਨਨੀ, ਅਤਿਰਿਕਤ ਜਾਂ ਵਾਧੂ ਇੱਛਾਵਾਂ ਦਾ ਭੰਡਾਰ, ਔਰ ਇਸ ਦੇ ਨਾਲ ਹੀ ਜਿਹੜਾ ਹੈ ਇਸ ਨੂੰ ਕਾਮ ਪ੍ਰਵਿਰਤੀ ਦਾ ਭੰਡਾਰ, ਜਿਸ ਨੂੰ ਕਿ ਲਿਬੀਡੋ ਆਪਾਂ ਟਰਮ ਕਲੀਅਰ ਕਰ ਚੁੱਕੇ ਹਾਂ ਜੀ ਪਹਿਲੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਵੀਡੀਓ ਦੇਖ ਕੇ ਤੁਹਾਨੂੰ ਕਲੀਅਰ ਹੋ ਜੂਗੀ ਲਿਬੀਡੋ ਟਰਮ ਜਿਹੜੀ ਇਸਤੇਮਾਲ ਕੀਤੀ ਹੈ ਇਹਨਾਂ ਨੇ। ਔਰ ਅੰਦਰ ਦਾ ਪਸ਼ੂ, ਸਭ ਮੂਲ ਪ੍ਰਵਿਰਤੀਆਂ ਦਾ ਕੇਂਦਰ ਕਿਹਾ ਗਿਆ ਹੈ ਜੀ। ਇਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹ ਪੁੱਛਿਆ ਜਾ ਸਕਦਾ ਹੈ ਕਿ ਫਰਾਇਡ ਦੇ ਦੁਆਰਾ ਕਿਸ ਨੂੰ ਜਿਹੜਾ ਹੈ ਇੱਛਾਵਾਂ ਦੀ ਜਨਨੀ ਕਿਹਾ ਗਿਆ ਹੈ, ਇਡ ਨੂੰ, ਈਗੋ ਨੂੰ ਜਾਂ ਸੁਪਰ ਈਗੋ ਨੂੰ। ਤਾਂ ਇਹ ਸਾਰਾ ਕੁਝ ਜਿਹੜਾ ਸੁਖਵਾਦੀ ਸਿਧਾਂਤ, ਇੱਛਾਵਾਂ ਦੀ ਜਨਨੀ, ਅਤਿਰਿਕਤ ਜਾਂ ਵਾਧੂ ਇੱਛਾਵਾਂ ਦਾ ਭੰਡਾਰ, ਕਾਮ ਪ੍ਰਵਿਰਤੀ ਦਾ ਭੰਡਾਰ, ਅੰਦਰ ਦਾ ਪਸ਼ੂ, ਸਭ ਮੂਲ ਪ੍ਰਵਿਰਤੀਆਂ ਦਾ ਕੇਂਦਰ, ਇਹ ਕਿਹਾ ਗਿਆ ਹੈ ਜੀ ਇਡ ਨੂੰ ਕਿਹਾ ਗਿਆ ਹੈ ਜੀ। ਸੋ ਇੱਥੇ ਸਪਸ਼ਟ ਹੈ ਕਿ ਇਡ ਕੀ ਹੈ? ਮਨੁੱਖ ਦੀ ਪਸ਼ੂ ਪ੍ਰਤੀਨਿਧਤਾ ਕਰਦੀ ਹੈ ਔਰ ਅਚੇਤਨ ਮਨ ਦੇ ਵਿੱਚ ਹੁੰਦੀ ਹੈ ਔਰ ਇਸ ਨੂੰ ਜੋ ਚਾਹੀਦਾ ਉਹ ਮਿਲ ਜਾਣਾ ਚਾਹੀਦਾ। ਅੱਗੇ ਇੱਕ ਉਦਾਹਰਨ ਦੇ ਨਾਲ ਇਸ ਨੂੰ ਹੋਰ ਵੀ ਸਪਸ਼ਟ ਕਰਾਂਗੇ ਜੀ। ਅੱਗੇ ਗੱਲ ਕਰਦੇ ਹਾਂ ਜੀ ਈਗੋ ਦੀ, ਅਹਿਮ ਜਿਸ ਨੂੰ ਕਿਹਾ ਜਾਂਦਾ ਹੈ। ਆਪਾਂ ਜਿਹੜਾ ਈਗੋ ਨੂੰ ਨੈਗੇਟਿਵ ਤੌਰ ਤੇ ਲੈਂਦੇ ਹਾਂ, ਪਰ ਇੱਥੇ ਜਿਹੜਾ ਇਸ ਦਾ ਰੋਲ ਹੈ ਉਹ ਪੋਜ਼ਿਟਿਵ ਹੈ ਔਰ ਇਹ ਅੱਗੇ ਦੀ ਘਟਨਾ ਦਾ ਪੁਨਰ ਵਿਚਾਰ ਹੈ। ਅਹਿਮ ਕੀ ਹੈ ਜੀ? ਈਗੋ ਕੀ ਹੈ ਜੀ? ਅੱਗੇ ਦੀ ਘਟਨਾ ਦਾ ਪੁਨਰ ਵਿਚਾਰ ਹੈ। ਈਡੋ ਜਿਹੜੀ ਹੈ, ਸੌਰੀ, ਈਗੋ ਜਿਹੜੀ ਹੈ ਇਡ ਤੋਂ ਵਿਕਸਿਤ ਹੁੰਦੀ ਹੈ। ਈਗੋ ਕਿਸ ਤੋਂ ਵਿਕਸਿਤ ਹੁੰਦੀ ਹੈ? ਇਡ ਤੋਂ, ਔਰ ਇਡ ਤੇ ਨਿਯੰਤਰਣ ਕਰਦੀ ਹੈ। ਵਾਸਤਵਿਕਤਾ ਤੇ, ਅਸਲੀਅਤ ਤੇ, ਰਿਐਲਿਟੀ ਤੇ ਆਧਾਰਿਤ ਹੁੰਦੀ ਹੈ ਜੀ ਈਗੋ। ਇਡ ਦੀਆਂ ਅਣਉਚਿਤ ਮੰਗਾਂ ਬਾਹਰੀ ਦੁਨੀਆ ਦੀਆਂ ਵਾਸਤਵਿਕਤਾਵਾਂ, ਅਸਲੀਅਤਾਂ ਅਤੇ ਸੁਪਰ ਈਗੋ ਦੀਆਂ ਨੈਤਿਕ ਮੰਗਾਂ ਵਿਚਾਲੇ ਵਿਚੋਲੇ ਦਾ ਕੰਮ ਕਰਦੀ ਹੈ। ਸੋ ਜਿਹੜੀ ਈਗੋ ਹੈ, ਇਹ ਇਡ ਦੀਆਂ ਜਿਹੜੀਆਂ ਅਣਉਚਿਤ ਮੰਗਾਂ ਨੇ ਔਰ ਬਾਹਰੀ ਦੁਨੀਆ ਦੀਆਂ ਜਿਹੜੀਆਂ ਵਾਸਤਵਿਕਤਾਵਾਂ ਨੇ, ਅਸਲੀਅਤਾਵਾਂ ਨੇ, ਔਰ ਸੁਪਰ ਈਗੋ ਦੀਆਂ ਜਿਹੜੀਆਂ ਨੈਤਿਕ ਮੰਗਾਂ ਨੇ, ਉਹਨਾਂ ਦੇ ਵਿਚਾਲੇ ਵਿਚੋਲੇ ਦਾ ਕੰਮ ਕਰਦੀ ਹੈ। ਸੰਤੁਲਨ ਸਥਾਪਿਤ ਕਰਨ ਲਈ ਇਹ ਮਨ ਦੀਆਂ ਤਿੰਨਾਂ ਤਹਿਆਂ ਦੇ ਵਿੱਚ, ਸੋ ਮਨ ਦੀਆਂ ਜਿਹੜੀਆਂ ਤਿੰਨ ਤਹਿਆਂ ਦੱਸੀਆਂ ਨੇ, ਕੌਂਸ਼ੀਅਸ, ਸਬਕੌਂਸ਼ੀਅਸ, ਅਨਕੌਂਸ਼ੀਅਸ, ਤਿੰਨਾਂ ਦੇ ਵਿੱਚ ਇਹ ਜਿਹੜਾ ਹੈ ਸੰਤੁਲਨ, ਇੱਕ ਬੈਲੈਂਸ ਜਿਹੜਾ ਸਥਾਪਿਤ ਕਰਦੀ ਹੈ ਈਗੋ। ਔਰ ਵਾਸਤਵਿਕਤਾ ਦੇ ਸੰਦਰਭ ਵਿੱਚ ਇਡ ਨੂੰ ਕੰਟਰੋਲ ਕਰਦੀ ਹੈ। ਸੋ ਇਡ ਨੂੰ ਕੌਣ ਕੰਟਰੋਲ ਕਰਦਾ ਹੈ ਜੀ? ਈਗੋ। ਔਰ ਸੁਪਰ ਈਗੋ ਨੂੰ ਸੰਤੁਸ਼ਟ ਕਰਨਾ ਸੰਤੁਲਨ ਕਾਰਜ ਹੈ। ਸੋ ਇਸ ਦਾ ਜਿਹੜਾ ਕਾਰਜ ਕੀ ਹੈ? ਇਡ ਨੂੰ ਕੰਟਰੋਲ ਕਰਨਾ ਤੇ ਸੁਪਰ ਈਗੋ ਨੂੰ ਸੰਤੁਸ਼ਟ ਕਰਨਾ। ਸਭ ਤੋਂ ਮੇਨ ਗੱਲ, ਇੱਕ ਸਿਪਾਹੀ ਦੀ ਤਰ੍ਹਾਂ ਕੰਮ ਕਰਦੀ ਹੈ ਔਰ ਬਾਲ ਅਵਸਥਾ ਦੇ ਅੰਦਰ ਆਉਂਦੀ ਹੈ। ਸੋ ਇੱਥੇ ਆਪਾਂ ਛੋਟੀ ਜਿਹੀ ਇੱਕ ਉਦਾਹਰਨ ਦੇ ਨਾਲ ਸਮਝ ਲੈਂਦੇ ਹਾਂ ਜੀ। ਜਿਵੇਂ ਕੋਈ ਚੋਰ ਹੈ, ਉਹ ਸੁਨਿਆਰੇ ਦੀ ਦੁਕਾਨ ਦੇ ਉੱਪਰ ਜਾਂਦਾ ਹੈ। ਸੁਨਿਆਰੇ ਦੀ ਦੁਕਾਨ ਦੇ ਉੱਪਰ ਚੋਰ ਗਿਆ ਔਰ ਉਸਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਜਿਹੜੀ ਹੈ ਇੱਥੇ ਚੋਰੀ ਕੀਤੀ ਜਾਵੇ। ਸੋਨਾ ਦੇਖ ਕੇ ਉਸਦੇ ਮਨ ਦੇ ਅੰਦਰ ਲਾਲਚ ਆ ਗਿਆ। ਪਰ ਇਸ ਦੇ ਨਾਲ ਹੀ ਜਿਵੇਂ ਕਿ ਇਹ ਹੈ ਇਡ, ਜੋ ਵਿਚਾਰ ਆਇਆ ਉਸਦੇ ਅੰਦਰ ਚੋਰੀ ਕਰਨ ਦਾ, ਉਹ ਇਡ ਹੈ। ਔਰ ਫਿਰ ਉਸਦੇ ਜਿਹੜੇ ਹੈ ਅੱਗੇ ਦਾ ਆਪਾਂ ਪੜ੍ਹਿਆ ਹੈ ਕਿ ਈਗੋ ਜਿਹੜੀ ਹੈ ਅੱਗੇ ਦੀ ਘਟਨਾ ਦਾ ਪੁਨਰ ਵਿਚਾਰ ਹੈ। ਪੁਨਰ ਵਿਚਾਰ ਆਇਆ ਕਿ ਜੇਕਰ ਮੈਂ ਚੋਰੀ ਕਰਦਾ ਹਾਂ ਤਾਂ ਮੈਨੂੰ ਜਿਹੜਾ ਹੈ ਇਸ ਸ਼ਾਪ ਦਾ ਗਾਰਡ ਵੀ ਮਾਰੇਗਾ ਔਰ ਹੋ ਸਕਦਾ ਲੋਕ ਵੀ ਮਾਰਨ ਔਰ ਮੈਨੂੰ ਪੁਲਿਸ ਦੇ ਕੋਲ, ਮਤਲਬ ਜੇਲ੍ਹ ਦੇ ਵਿੱਚ ਵੀ ਜਾਣਾ ਪੈ ਸਕਦਾ ਹੈ। ਸੋ ਜਦੋਂ ਅੱਗੇ ਦੀ ਘਟਨਾ ਦਾ ਪੁਨਰ ਵਿਚਾਰ ਹੋਇਆ ਤਾਂ ਇਹ ਕੀ ਹੈ? ਈਗੋ ਹੈ ਜਿਸ ਨੇ ਉਸ ਨੂੰ ਰੋਕਿਆ ਕਿ ਤੂੰ ਇਹ ਨਹੀਂ ਕਰਨਾ। ਸੋ ਇੱਥੇ ਆਪਾਂ ਸਮਝ ਲੈਣਾ ਕਿ ਚੋਰ ਦੇ ਅੰਦਰ ਜੋ ਵਿਚਾਰ ਆਇਆ ਚੋਰੀ ਕਰਨ ਦਾ, ਉਹ ਇਡ ਹੈ ਔਰ ਜਿਸ ਨੇ ਉਸ ਤੇ ਨਿਯੰਤਰਣ ਕੀਤਾ, ਕੰਟਰੋਲ ਕੀਤਾ, ਇੱਕ ਸਿਪਾਹੀ ਦੀ ਤਰ੍ਹਾਂ ਕੰਮ ਕੀਤਾ, ਉਹ ਈਗੋ ਹੈ। ਸੋ ਅੱਗੇ ਆਪਾਂ ਕਰਾਂਗੇ ਜੀ ਸੁਪਰ ਈਗੋ। ਸੋ ਸੁਪਰ ਈਗੋ ਕੀ ਹੈ ਜੀ? ਇੱਕ ਜੱਜ ਦੀ ਤਰ੍ਹਾਂ ਕੰਮ ਕਰਦੀ ਹੈ, ਆਦਰਸ਼ਵਾਦੀ ਸਿਧਾਂਤ ਤੇ ਆਧਾਰਿਤ ਹੈ। ਇਹ ਬਿਲਕੁਲ ਆਦਰਸ਼ਵਾਦੀ ਹੈ ਔਰ ਇੱਕ ਜੱਜ ਦੀ ਤਰ੍ਹਾਂ ਇਹ ਕੰਮ ਕਰਦੀ ਹੈ। ਸੋ ਇਹ ਸਾਨੂੰ ਦੱਸਦੀ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ ਔਰ ਇਡ ਈਗੋ ਤੇ ਨਿਯੰਤਰਣ ਕਰਦੀ ਹੈ। ਸੋ ਇਹ ਇਡ ਔਰ ਈਗੋ ਦੋਨਾਂ ਦੇ ਉੱਪਰ ਨਿਯੰਤਰਣ ਕਰਦੀ ਹੈ। ਇਹ ਮਨ ਦੇ ਨੈਤਿਕ ਪੱਖ ਦੀ ਪ੍ਰਤੀਨਿਧਤਾ ਕਰਦੀ ਹੈ, ਨੈਤਿਕ ਪੱਖ ਦੀ ਪ੍ਰਤੀਨਿਧਤਾ ਕਰਦੀ। ਜਿਵੇਂ ਇਡ ਅਨੈਤਿਕ ਹੈ, ਸੁਪਰ ਈਗੋ ਨੈਤਿਕ ਹੈ ਔਰ ਸੁਪਰ ਈਗੋ ਜਿਹੜੀ ਹੈ ਇਡ ਤੇ ਈਗੋ ਦੋਨਾਂ ਤੇ ਨਿਯੰਤਰਣ ਕਰਦੀ ਹੈ। ਇਸ ਦਾ ਉਦੇਸ਼ ਖੁਸ਼ੀ ਲੱਭਣਾ ਜਾਂ ਵਿਨਾਸ਼ ਕਰਨ ਦੀ ਥਾਂ ਉੱਤੇ ਇਸ ਦਾ ਉਦੇਸ਼ ਸੰਪੂਰਨਤਾ ਪ੍ਰਾਪਤ ਕਰਨਾ ਹੁੰਦਾ ਹੈ। ਚੇਤਨ ਮਨ ਦੀਆਂ ਘਟਨਾਵਾਂ ਇਸ ਦੇ ਵਿੱਚ ਆਉਂਦੀਆਂ ਹਨ ਔਰ ਕਿਸ਼ੋਰ ਅਵਸਥਾ ਦੇ ਵਿੱਚ ਇਹ ਆਉਂਦੀ ਹੈ। ਸੋ ਸੁਪਰ ਈਗੋ ਕੀ ਹੈ ਜੀ? ਬਿਲਕੁਲ ਆਦਰਸ਼ਵਾਦੀ ਹੈ।
ਸੁਪਰ ਈਗੋ ਜਿਹੜੀ ਹੈ, ਇਹ ਰੋਕਦੀ ਹੈ ਜੀ ਕਿਸੇ ਵੀ ਕੰਮ ਨੂੰ ਕਰਨ ਦੀ, ਇਡ ਤੇ ਈਗੋ ਤੇ ਕੰਟਰੋਲ ਕਰਦੀ ਹੈ, ਨੈਤਿਕਤਾ ਤੇ ਬਿਲਕੁਲ ਆਦਰਸ਼ਵਾਦੀ ਤੇ ਆਧਾਰਿਤ ਹੈ। ਜਿਵੇਂ ਆਪਾਂ ਉਦਾਹਰਨ ਦੇ ਲਈ ਚੋਰ ਦੇ ਮਨ ਦੇ ਅੰਦਰ ਵਿਚਾਰ ਆ ਗਿਆ ਚੋਰੀ ਕਰਨ ਦਾ, ਔਰ ਇੱਕ ਤਾਂ ਉਸ ਨੂੰ ਡਰ ਹੈ ਕਿ ਸਿਪਾਹੀ ਉਸਨੂੰ ਮਾਰੇਗਾ ਜਾਂ ਜਿਹੜਾ ਬਾਡੀਗਾਰਡ ਸੀ ਸੁਨਿਆਰੇ ਦੀ ਦੁਕਾਨ ਦਾ, ਉਹ ਮਾਰੇਗਾ। ਤੀਸਰਾ ਅੰਦਰ ਹੀ ਵਿਚਾਰ ਉਤਪੰਨ ਹੋ ਗਿਆ ਕਿ ਇਹ ਕੰਮ ਹੀ ਗਲਤ ਹੈ, ਅਨੈਤਿਕ ਹੈ, ਇਹ ਕਰਨਾ ਹੀ ਨਹੀਂ ਚਾਹੀਦਾ। ਜਿਵੇਂ ਆਪਾਂ ਕਹਿ ਦਿੰਦੇ ਸ਼ਿਟ, ਹੁਣ ਮੈਂ ਇਹ ਕੰਮ ਕਰਾਂਗਾ, ਤਾਂ ਉਹ ਕੀ ਹੈ? ਸੁਪਰ ਈਗੋ ਹੈ, ਸੁਪਰ ਈਗੋ ਹੈ। ਸੁਪਰ ਈਗੋ ਨੂੰ ਜਿਹੜਾ ਹੈ ਚੇਤਨਾ ਜਾਂ ਅੰਦਰੋਂ ਨਿਰਣਾ ਕਰਨਾ ਕਿਹਾ ਜਾਂਦਾ ਹੈ। ਸੋ ਜੋ ਅੰਦਰੋਂ ਆਈ ਔਰ ਬਿਲਕੁਲ ਜਿਹੜੀ ਆਦਰਸ਼ਵਾਦ ਤੇ ਆਧਾਰਿਤ ਹੈ। ਸੋ ਇਹ ਸੀ ਜੀ ਅੱਜ ਦਾ ਆਪਣਾ ਟੌਪਿਕ। ਉਮੀਦ ਹੈ ਕਿ ਸਮਝ ਆ ਗਈ ਹੋਊਗੀ। ਸਿੰਪਲ ਜੀ ਇੱਕ ਵਾਰੀ ਫੇਰ ਆਪਾਂ ਗੱਲ ਕਰ ਲੈਂਦੇ ਹਾਂ ਕਿ ਚੋਰ ਦੇ ਅੰਦਰ ਜੋ ਵਿਚਾਰ ਆਇਆ ਚੋਰੀ ਕਰਨ ਦਾ, ਉਹ ਕੀ ਹੈ ਜੀ? ਇਡ, ਠੀਕ ਹੈ ਜੀ। ਔਰ ਉਸ ਨੂੰ ਰੋਕਿਆ, ਸਿਪਾਹੀ ਦਾ ਕੰਮ ਕੀਤਾ, ਉਹ ਹੈ ਜੀ ਈਗੋ। ਔਰ ਅੱਗੇ ਇਸ ਦਾ ਜੱਜ ਬੈਠਾ ਹੈ ਜੀ, ਉਹ ਹੈ ਸੁਪਰ ਈਗੋ, ਜੋ ਦੱਸਦੀ ਹੈ ਕਿ ਇਹ ਕੰਮ ਬਿਲਕੁਲ ਕਰਨਾ ਹੀ ਨਹੀਂ ਚਾਹੀਦਾ, ਬਿਲਕੁਲ ਆਦਰਸ਼ਵਾਦੀ ਸਿਧਾਂਤ ਦੇ ਉੱਪਰ ਆਧਾਰਿਤ ਹੈ, ਨੈਤਿਕਤਾ ਦੇ ਉੱਪਰ ਆਧਾਰਿਤ ਹੈ, ਨੈਤਿਕਤਾ ਦੀ ਪ੍ਰਤੀਨਿਧਤਾ ਕਰਦੀ ਹੈ, ਤਾਂ ਉਹ ਹੈ ਸੁਪਰ ਈਗੋ। ਸੋ ਅਚੇਤਨ, ਅਵਚੇਤਨ, ਕੌਨਸ਼ੀਅਸ, ਸਬਕੌਂਸ਼ੀਅਸ ਤੇ ਅਨਕੌਂਸ਼ੀਅਸ ਮਾਈਂਡ ਆਪਾਂ ਪਹਿਲਾਂ ਹੀ ਕਰ ਚੁੱਕੇ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ ਔਰ ਹੋਰ ਵੀਡੀਓ ਦੇਖਣ ਲਈ ਔਰ PSTET ਦੀ ਪ੍ਰੈਪਰੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you, thank you for watching the video.